ਸੰਨ 1984 ਦਾ ਘੱਲੂਘਾਰਾ ਸਿੱਖ ਸੰਗਤਾਂ ਕਦੇ ਵੀ ਭੁੱਲ ਨਹੀਂ ਸਕਦੀਆਂ। ਤੇ ਲੇਖਕ ਏ ਆਰ ਦਰਸ਼ੀ, ਜਿਹੜੇ ਕਿ PCS ਅਫਸਰ ਸਨ, ਸਾਬਕਾ PCS ਅਫਸਰ, ਉਹਨਾਂ ਨੇ ਜੋ ਆਪਣੀ ਕਿਤਾਬ ਦੇ ਵਿੱਚ ਬਿਆਨ ਕੀਤਾ ਹੈ, ਉਹ ਬਹੁਤ ਹੀ ਭਿਆਨਕ ਹੈ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਾਂਗਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ, ਕਿ ਉਹਨਾਂ ਨੇ 6 ਜੂਨ ਸਵੇਰੇ 7:30 ਵਜੇ ਗੁਰੂ ਅੱਗੇ ਅਰਦਾਸ ਬੇਨਤੀ ਕੀਤੀ ਤੇ ਆਪਣੇ ਸਾਥੀਆਂ ਨਾਲ ਆਖਰੀ ਬਚਨ ਸਾਂਝੇ ਕੀਤੇ। ਤੇ ਇਸ ਤੋਂ ਬਾਅਦ ਜਿੰਨੇ ਸਿੰਘ ਜਿਹੜੇ ਹੈ ਉੱਥੇ, ਸੰਗਤ ਜਿਹੜੀ ਸੀ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਸੀ, ਜਿਹੜੇ ਅਲੱਗ-ਅਲੱਗ ਦਰਬਾਰ ਸਾਹਿਬ ਦੇ ਵਿੱਚ ਰੂਮਸ ਬਣੇ ਹੋਏ ਆ, ਉੱਥੇ ਜੋ ਸੀ ਸੰਗਤ, ਉਹਨਾਂ ਨੂੰ ਜੋ ਸ਼ਹੀਦ ਕੀਤਾ ਗਿਆ। ਤੇ ਸਭ ਤੋਂ ਵੱਡਾ ਜਿਹੜਾ ਉਹ 65 ਬੱਚੇ ਜਿਹੜੇ ਇੱਕ ਸਕੂਲ ਤੋਂ ਆਏ ਹੋਏ ਸਨ, ਉਹਨਾਂ ਨੂੰ ਜੋ ਸ਼ਹੀਦ ਕੀਤਾ ਗਿਆ ਤੇ ਉਹਨਾਂ ਦੇ ਵਿੱਚੋਂ ਜਿਹੜੇ ਬਚੇ, ਉਹ ਉਹਨਾਂ ਦੀ ਉਮਰ 6 ਤੋਂ 14 ਸਾਲ ਦੀ ਸੀ। ਤਾਂ ਇਹ ਸਾਰਾ ਜਿਹੜਾ ਦ੍ਰਿਸ਼ ਹੈ, ਉਹ ਲੇਖਕ ਏ ਆਰ ਦਰਸ਼ੀ ਜੀ, ਜਿਹੜੇ ਕਿ PCS ਅਫਸਰ ਸਨ, ਉਹਨਾਂ ਨੇ ਆਪ ਉਸ ਸਮੇਂ ਜਿਹੜੀ ਸੰਗਤ ਦੇ ਵਿੱਚੋਂ ਕੁਝ ਲੋਕ ਜਿਹੜੇ ਬਚੇ, ਉਹਨਾਂ ਨੂੰ ਮਿਲ ਕੇ ਉਹਨਾਂ ਦੇ ਜਿਹੜੇ ਹੈ ਬਿਆਨ ਜਿਹੜੇ ਦਰਜ ਕੀਤੇ ਆਪਣੀ ਬੁੱਕ ਦੇ ਵਿੱਚ, ਉਹ ਬਹੁਤ ਭਿਆਨਕ ਹੈ। ਉਹ ਮੈਂ ਇੱਕ ਇੱਕ ਕਰਕੇ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਕਿਉਂਕਿ ਜਦੋਂ ਕਿਤਾਬ ਖੁੱਲ੍ਹਦੀ ਹੈ, ਇਕੱਲੀ ਕਿਤਾਬ ਨਹੀਂ ਖੁੱਲ੍ਹਦਾ, ਉਦੋਂ ਦਿਮਾਗ ਵੀ ਖੁੱਲ੍ਹਦਾ ਹੈ। ਕਿਉਂਕਿ ਸਾਡੇ ਇਤਿਹਾਸ ਦੇ ਵਿੱਚ ਸਿੱਖਾਂ ਨੂੰ ਖਤਮ ਕਰਨ ਦੀ ਸਭ ਤੋਂ ਵੱਡੀ ਜਿਹੜੀ ਸਾਜ਼ਿਸ਼ ਸੀ, ਉਹ 1984 ਸੀ। ਔਰ ਸਭ ਤੋਂ ਵੱਡੀ ਗੱਲ ਇਹ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਉਸ ਸਮੇਂ 2 ਜੂਨ, ਜਦੋਂ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਸੀ, 3 ਜੂਨ ਨੂੰ ਸੀ, ਤਾਂ ਉਸ ਸਮੇਂ ਸੰਗਤਾਂ ਸਭ ਤੋਂ ਵੱਧ ਸਨ। ਤੇ ਉਸ ਸਮੇਂ ਇਹ ਨਹੀਂ ਕਿ ਇਕੱਲੇ ਸਿੱਖ ਸਨ, ਉੱਥੇ ਹਿੰਦੂ ਵੀ ਸਨ, ਮੁਸਲਮਾਨ ਵੀ ਸਨ, ਹੋਰ ਕੌਮ ਦੇ ਵੀ ਲੋਕ ਸਨ ਜਿਹੜੇ ਉਹ ਵੀ ਦਰਬਾਰ ਸਾਹਿਬ ਮੱਥਾ ਟੇਕਣ ਆਏ ਹੋਏ ਸਨ ਤੇ ਉਹ ਸਾਰਿਆਂ ਨੂੰ ਉੱਥੇ ਕੈਦ ਕਰ ਲਿਆ ਗਿਆ ਤੇ ਕਰਫਿਊ ਲੱਗ ਗਿਆ ਜਦੋਂ, ਤੇ ਸਾਰੇ ਜਿੱਥੇ ਸਨ ਉਹ ਉੱਥੇ ਹੀ ਰਹਿ ਗਏ ਤੇ ਬਾਅਦ 'ਚ ਜੋ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹ ਬਹੁਤ ਭਿਆਨਕ ਸੀ। ਤਾਂ ਇਹ ਇੱਕ ਬੜੀ ਦਰਦਨਾਕ ਘਟਨਾ ਹੈ ਕਿ ਜਿਹੜਾ ਸਿੱਖ ਕੌਮ ਦੇ ਇਤਿਹਾਸ ਨਾਲ ਜੁੜਿਆ ਜਾਂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੇ ਉੱਤੋਂ ਨਤਮਸਤਕ ਹੋਣ ਆਇਆ ਵੀ ਉਹ ਕੋਈ ਵੀ ਕੌਮ ਦਾ ਹੋਵੇ, ਉਹ ਪਰ ਸਾਡਾ ਜਿਹੜਾ ਸਰਕਾਰ ਦਾ ਗੱਦਾਰ ਹੈ ਤੇ ਉਹਨਾਂ ਨੂੰ ਉੱਥੇ ਮਾਰ ਦਿੱਤਾ ਜਾਵੇ। ਇਹ ਬੜੀ ਭਿਆਨਕ ਜਿਹੜਾ ਹੈ ਘਟਨਾ ਹੈ।
ਘੱਲੂਘਾਰਾ ਹੈ। ਅੱਜ ਆਪਾਂ ਥੋੜ੍ਹਾ ਜਿਹਾ ਮੈਂ ਤੁਹਾਡੇ ਸਾਹਮਣੇ ਜੋ ਲੇਖਕ ਏ ਆਰ ਦਰਸ਼ੀ ਜੀ ਨੇ ਲਿਖਿਆ ਹੈ, ਉਹ ਮੈਂ ਤੁਹਾਡੇ ਸਾਹਮਣੇ ਬਿਆਨ ਕਰਨਾ ਚਾਹੁੰਦਾ ਵੀ ਕਿੰਨਾ ਖਤਰਨਾਕ ਦ੍ਰਿਸ਼ ਸੀ ਉਸ ਸਮੇਂ ਦਾ। ਤਾਂ ਸਭ ਤੋਂ ਪਹਿਲਾਂ ਤਾਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਹੜੇ ਕਿ 6 ਜੂਨ ਸਵੇਰੇ 7:30 ਵਜੇ ਜਦੋਂ ਉਹ ਉੱਥੇ ਜਿਹੜਾ ਅਕਾਲ ਤਖਤ ਸਾਹਿਬ ਦੇ ਵਿੱਚ ਕੋਠਾ ਸਾਹਿਬ ਹੈ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਹੈ ਸੁੱਖ ਆਸਣ ਜਿਹੜਾ ਹੈ ਬੜੀ ਮਰਿਆਦਾ ਦੇ ਨਾਲ ਹਰ ਰੋਜ਼ ਕੀਤਾ ਜਾਂਦਾ ਹੈ, ਉੱਥੇ ਭਾਈ ਹਰੀ ਸਿੰਘ ਜੀ ਜਿਹੜੇ ਕਿ ਗੁਰਦੁਆਰਾ ਸਾਹਿਬ ਦੇ ਜਿਹੜੇ ਸਨ ਸੇਵਕ ਸਨ, ਤੇ ਉਹ ਉੱਥੇ ਲੁਕੇ ਹੋਏ ਸਨ, ਨਾਲ ਉਹਨਾਂ ਦੇ 30 ਸਾਥੀ ਹੋਰ ਸਨ। ਤੇ ਸਵੇਰੇ 6:30 ਵਜੇ ਸਭ ਤੋਂ ਪਹਿਲਾਂ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਉੱਥੇ ਆਉਂਦੇ ਹਨ ਤੇ ਉਹ ਜਦੋਂ ਕੋਠਾ ਸਾਹਿਬ ਪਹੁੰਚਦੇ ਹਨ ਤਾਂ ਉੱਥੇ ਜਦੋਂ ਭਾਈ ਹਰੀ ਸਿੰਘ ਤੇ ਹੋਰ ਜਿਹੜੇ 30 ਜਿਹੜੇ ਉੱਥੇ ਸਾਥੀ ਉਸਦੇ ਲੁਕੇ ਹੋਏ ਹੁੰਦੇ ਹਨ, ਉਹਨਾਂ ਨੂੰ ਮਿਲਦੇ ਹਨ ਤੇ ਉਹਨਾਂ ਨੂੰ ਕਹਿੰਦੇ ਹਨ ਕਿ ਤੁਸੀਂ ਹੁਣ ਇੱਥੋਂ ਚਲੇ ਜਾਓ, ਇੱਥੇ ਠਹਿਰਨਾ ਹੁਣ ਸਹੀ ਨਹੀਂ ਹੈ। ਤੇ ਕੁਝ ਕੁ ਮਿੰਟਾਂ ਬਾਅਦ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਜੀ ਉੱਥੇ ਪਹੁੰਚ ਜਾਂਦੇ ਹਨ ਤੇ ਉਹ ਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਨ ਤੇ ਅਰਦਾਸ ਬੇਨਤੀ ਕਰਨ ਤੋਂ ਬਾਅਦ ਕਹਿੰਦੇ ਹਨ ਕਿ ਸਿੰਘੋ, ਸ਼ਹੀਦ ਹੋਣ ਦਾ ਜਿਹੜਾ ਸਮਾਂ ਹੈ ਉਹ ਆ ਗਿਆ ਹੈ ਤੇ ਹੁਣ ਵੀ ਤੁਹਾਡੇ ਕੋਲ ਸਮਾਂ ਹੈ। ਜਿਸ ਨੇ ਸ਼ਹੀਦ ਨਹੀਂ ਹੋਣਾ ਉਹ ਅਕਾਲ ਤਖਤ ਸਾਹਿਬ ਤੋਂ ਜਾ ਸਕਦਾ ਹੈ ਤੇ ਜਿਸ ਨੇ ਸ਼ਹੀਦ ਹੋਣਾ ਹੈ ਉਹ ਮੇਰੇ ਨਾਲ ਰਵੇ। ਤਾਂ ਹੈਰਾਨੀ ਦੀ ਗੱਲ ਇਹ ਹੈ ਉੱਥੇ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨਾਲ ਜੀ 40 ਸਿੱਖ ਸਨ ਉਸ ਸਮੇਂ ਲਗਭਗ, ਤੇ 40 ਦੇ 40 ਸਿੱਖ ਨੇ ਜੈਕਾਰਾ ਲਾਇਆ ਸ਼ਹੀਦ ਹੋਣ ਦੇ ਲਈ। ਕੋਈ ਵੀ ਸਿੱਖ ਉਸ ਸਮੇਂ ਉਹਨਾਂ ਨੂੰ ਛੱਡ ਕੇ ਨਹੀਂ ਗਿਆ। ਤਾਂ ਉਸ ਤੋਂ ਬਾਅਦ ਜਦੋਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਉੱਥੇ ਅਰਦਾਸ ਬੇਨਤੀ ਕਰਕੇ ਤੇ ਜਦੋਂ ਅਕਾਲ ਤਖਤ ਸਾਹਿਬ ਤੋਂ ਬਾਹਰ ਉਹ ਆਏ ਹੈ ਤਾਂ ਉੱਥੇ ਜਿਹੜੀਆਂ ਹੈ ਗੋਲੀਆਂ ਦੀ ਬੁਛਾੜਾਂ ਸ਼ੁਰੂ ਹੋ ਗਈਆਂ, ਕਿਉਂਕਿ ਉਹਨਾਂ ਦਾ ਨਿਸ਼ਾਨਾ ਹੀ ਮੇਨ ਸੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਪਤਾ ਸੀ ਕਿ ਸੰਤ ਜਰਨੈਲ ਸਿੰਘ ਜੀ ਇੱਥੇ ਹੀ ਹਨ ਤੇ ਉਹ ਇੱਥੋਂ ਹੀ ਮਿਲਣਗੇ। ਤਾਂ ਜਦੋਂ 40 ਸੰਗਤਾਂ ਉਹਨਾਂ ਦੇ ਨਾਲ ਬਾਹਰ ਆਈਆਂ ਤਾਂ ਉੱਥੇ ਜਿਹੜੀ ਹੈ ਗੋਲੀਆਂ ਦੀ ਬੁਛਾੜ ਹੋਈ ਬਹੁਤ ਜ਼ਿਆਦਾ। ਗੋਲੀਆਂ ਦੀ ਇੰਨੀ ਬੁਛਾੜ ਹੋਈ ਤੇ ਨਾਲ ਗੋਲੇ ਵੀ ਉੱਥੇ ਸੁੱਟੇ ਗਏ। ਤਾਂ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਉੱਥੇ ਸ਼ਹੀਦ ਹੋ ਗਏ, ਨਾਲ ਹੋਰ ਬਹੁਤ ਜ਼ਿਆਦਾ ਸਿੰਘ ਆ ਜਿਹੜੇ ਉਹ ਸ਼ਹੀਦ ਹੋ ਗਏ। ਤੇ ਉੱਥੋਂ ਜਿਹੜੇ ਕੁਛ ਸਿੰਘ ਉੱਥੋਂ ਜਿਹੜੇ ਬਚੇ ਸਨ, ਉਹਨਾਂ ਨੇ ਕਿਹਾ ਕਿ ਜਿਹੜੇ ਸੰਤ ਜਰਨੈਲ ਸਿੰਘ ਜੀ ਸਨ, ਉਹ ਸਾਨੂੰ ਦਿਖਾਈ ਨਹੀਂ ਦਿੱਤੇ ਉਦੋਂ ਬਾਅਦ, ਕਿਉਂਕਿ ਧੂੰਆਂ ਉੱਥੇ ਇੰਨਾ ਜ਼ਿਆਦਾ ਹੋ ਗਿਆ ਸੀ ਵੀ ਸਾਨੂੰ ਨਹੀਂ ਪਤਾ ਕਿ ਸੰਤ ਜਰਨੈਲ ਸਿੰਘ ਜੀ ਕਦੋਂ ਸ਼ਹੀਦ ਹੋਏ। ਤਾਂ ਇਹ ਉਹ ਭਿਆਨਕ ਦ੍ਰਿਸ਼ ਸੀ ਔਰ ਉਸ ਸਮੇਂ ਸੰਤ ਜਰਨੈਲ ਸਿੰਘ ਜੀ ਨੇ ਪਹਿਲਾਂ ਪਤਾ ਲੱਗ ਗਿਆ ਸੀ ਵੀ ਹੁਣ ਸ਼ਹੀਦ ਹੋਣਾ ਹੈ ਤੇ ਜੇ ਕੋਈ ਬਚਣਾ ਚਾਹੁੰਦਾ ਹੈ ਉਹ ਬਚ ਵੀ ਸਕਦਾ ਹੈ ਤੇ ਜੋ ਸਾਡੇ ਨਾਲ ਸ਼ਹੀਦ ਹੋਣਾ ਚਾਹੁੰਦਾ ਹੈ ਉਹ ਸਾਡੇ ਨਾਲ ਰਹੇ। ਤੇ ਉਸ ਦਿਨ ਹੁਣ 6 ਜੂਨ ਜਦੋਂ ਸੰਤ ਜਰਨੈਲ ਸਿੰਘ ਜੀ ਸ਼ਹੀਦ ਹੋ ਗਏ, ਤਾਂ ਉਸ ਤੋਂ ਬਾਅਦ ਜਨਰਲ KS Brar ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਜੀ ਕੋਲ ਪਹੁੰਚਿਆ ਤੇ ਉੱਥੇ ਫਿਰ ਉਹਨਾਂ ਨੇ ਸਾਰੀ ਫੌਜ ਜਦੋਂ ਆਈ ਉੱਥੇ, ਤਾਂ ਫਿਰ ਜਿਹੜੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਅੰਦਰ ਜਿਹੜੇ ਹੈ ਸਾਈਡ 'ਤੇ ਜਿਹੜੇ ਰੂਮ ਬਣੇ ਹੋਏ ਹਨ, ਉੱਥੇ ਫਿਰ ਉਹਨਾਂ ਨੇ ਤਲਾਸ਼ੀ ਲੈਣੀ ਸ਼ੁਰੂ ਕੀਤੀ। ਤਾਂ ਉੱਥੇ ਉਹਨਾਂ ਨੇ ਸਿੱਧੇ ਗੋਲੀ ਵੀ ਸਿੱਟ ਕੇ ਸ਼ਹੀਦ ਕੀਤਾ ਗਿਆ ਤੇ ਜਿਹੜੇ ਦਰਵਾਜ਼ਿਆਂ ਨੂੰ ਤਾਲੇ ਲੱਗੇ ਹੋਏ ਸਨ, ਉੱਥੇ ਵੀ ਉਹਨਾਂ ਨੇ ਤਾਲੇ ਤੋੜ ਕੇ ਸਿੱਖ ਸੰਗਤਾਂ ਨੂੰ ਲਾਈਨ ਦੇ ਵਿੱਚ ਖੜ੍ਹਾ ਕੇ ਸ਼ਹੀਦ ਕੀਤਾ ਗਿਆ। ਤੇ ਸਭ ਤੋਂ ਭਿਆਨਕ ਦ੍ਰਿਸ਼ ਉਹ ਸੀ ਜਿਹੜੇ ਕਿ ਗੁਰੂ ਰਾਮਦਾਸ ਸਰਾਂ ਦੇ ਵਿੱਚ ਜਿੰਨੇ ਵੀ ਲੋਕ ਜਿਹੜੇ ਫਸੇ ਹੋਏ ਸਨ ਤੇ ਉਸ ਦੇ ਵਿੱਚ ਜਿਹੜੇ ਹੈਗੇ ਆ ਲੇਖਕ AR. ਦਰਸ਼ੀ ਜੀ ਬਿਆਨ ਕਰਦੇ ਹਨ ਕਿ 17 ਜੂਨ ਨੂੰ ਉਹ ਕਹਿੰਦੇ ਮੈਂ ਇੱਕ ਜੇਲ੍ਹ ਦੇ ਵਿੱਚ ਗਿਆ ਤੇ ਉੱਥੇ ਇੱਕ ਸਿੱਖ ਬੀਬੀ ਨੂੰ ਮਿਲਿਆ ਜਿਹੜੀ ਸਿੱਖ ਅਧਿਆਪਕ ਸੀ ਪਾਉਂਟਾ ਸਾਹਿਬ ਤੋਂ, ਖਾਲਸਾ ਸਕੂਲ ਪਾਉਂਟਾ ਸਾਹਿਬ ਤੋਂ 65 ਬੱਚੇ ਜਿਹੜੇ 2 ਜੂਨ ਨੂੰ ਦਰਬਾਰ ਸਾਹਿਬ ਮੱਥਾ ਟੇਕਣ ਆਏ ਸਨ ਤੇ ਜਿਨ੍ਹਾਂ ਦੀ ਉਮਰ 6 ਤੋਂ 14 ਸਾਲ ਸੀ। ਇੱਕ ਸਿੱਖ ਅਧਿਆਪਕ ਟੀਚਰ ਸੀ ਤੇ ਇੱਕ ਸਿੱਖ ਅਧਿਆਪਕ ਬੀਬੀ ਸੀ, ਉਹਨਾਂ ਦੇ ਨਾਲ ਬੱਚਿਆਂ ਨਾਲ ਬੱਸ 'ਤੇ ਆਏ ਸਨ। ਤੇ ਜਦੋਂ ਉਹ ਉੱਥੇ ਕਰਫਿਊ ਲੱਗ ਗਿਆ ਤੇ ਉਹ ਉਹਨਾਂ ਨੂੰ ਗੁਰੂ ਰਾਮਦਾਸ ਸਰਾਂ ਦੇ ਵਿੱਚ ਰੁਕ ਗਏ, ਉਹ ਹੋਰ ਕਿੱਥੇ ਉਹਨਾਂ ਨੂੰ ਜਗ੍ਹਾ ਨਾ ਮਿਲੀ ਕਿਉਂਕਿ ਬਾਹਰ ਫੌਜ ਨੇ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਦੋਂ ਸਿੱਖ ਸੰਗਤ ਉੱਥੇ ਘਿਰ ਗਈ। ਤੇ 6 ਜੂਨ ਨੂੰ ਉਹ 65 ਬੱਚਿਆਂ ਚੋਂ ਗੋਲੀਆਂ ਜਦੋਂ ਮਾਰੀਆਂ ਤਾਂ ਉਹਨਾਂ ਦੇ ਵਿੱਚ ਸਿੱਖ ਟੀਚਰ ਤੇ 33 ਬੱਚੇ ਆ ਜਿਹੜੇ ਉਹ 6 ਤੋਂ 14 ਸਾਲ ਦੇ ਉੱਥੇ ਸ਼ਹੀਦ ਹੋ ਗਏ। ਕਿ ਚਮਤਕਾਰ ਇਸ ਤਰ੍ਹਾਂ ਹੋਇਆ ਵੀ 32 ਬੱਚੇ ਪਤਾ ਨਹੀਂ ਕਿਸ ਤਰ੍ਹਾਂ ਬਚ ਗਏ ਤੇ ਉਹ ਸਿੱਖ ਬੀਬੀ ਵੀ ਬਚ ਗਈ। ਤੇ ਉਸ ਤੋਂ ਬਾਅਦ ਜਿਹੜੇ 6 ਜੂਨ ਜਿਹੜੇ ਜਦੋਂ ਸ਼ਾਮ ਨੂੰ ਕਰਫਿਊ ਖੁੱਲ੍ਹ ਗਿਆ ਤਾਂ ਉਹ ਜਿਹੜੀ ਸਰਾਂ ਦੇ ਵਿੱਚ ਜਿੰਨੇ ਵੀ ਲੋਕ ਸਨ ਉਹ ਬਾਹਰ ਨਿਕਲ ਕੇ ਆਪਣੇ ਘਰਾਂ ਨੂੰ ਜਾਣ ਲੱਗੇ ਤਾਂ ਸਾਰਿਆਂ ਨੂੰ ਉੱਥੇ ਫੌਜ ਨੇ ਘੇਰ ਲਿਆ।
ਤੇ ਜਿਹੜੇ ਉੱਥੇ ਸਿੱਖ ਨੌਜਵਾਨ ਸੀ ਉਹਨਾਂ ਨੂੰ ਪੱਗਾਂ ਉਤਾਰ ਕੇ ਉਹਨਾਂ ਦੇ ਪੱਗਾਂ ਨਾਲ ਹੱਥ ਪਿੱਛੇ ਕਰਕੇ ਬੰਨ੍ਹ ਲਏ ਤੇ ਲਾਈਨ ਦੇ ਵਿੱਚ ਖੜ੍ਹਾ ਖੜ੍ਹਾ ਕੇ ਗੋਲੀਆਂ ਮਾਰੀਆਂ। ਤੇ ਲੇਖਕ ਏ ਆਰ ਦਰਸੀ ਜੀ ਇਹ ਵੀ ਲਿਖਦੇ ਹਨ ਕਿ ਕਹਿੰਦੇ ਜਦੋਂ ਪੋਸਟਮਾਰਟਮ ਕਰਨਾ ਸੀ, ਜੋ ਉੱਥੇ ਸ਼ਹੀਦ ਹੋਏ, ਕਿਸੇ ਦਾ ਕੋਈ ਪੋਸਟਮਾਰਟਮ ਨਹੀਂ ਕੀਤਾ ਗਿਆ ਸਰਕਾਰ ਵੱਲੋਂ, ਸਿਰਫ ਕਾਗਜ਼ੀ ਕਾਰਵਾਈ ਕੀਤੀ ਗਈ। ਤੇ ਕਹਿੰਦੇ ਜਦੋਂ ਡਾਕਟਰ ਨਾਲ ਵਾਰਤਾਲਾਪ ਕੀਤੀ ਉਹਨਾਂ ਨੇ, ਜੋ ਉਸ ਸਮੇਂ ਦੇ ਡਾਕਟਰ ਪੋਸਟਮਾਰਟਮ ਕਰ ਰਹੇ ਸਨ, ਉਹਨਾਂ ਨਾਲ ਵਾਰਤਾਲਾਪ ਕੀਤੀ, ਕਹਿੰਦੇ ਕੁਛ ਸਿੱਖ ਉੱਥੇ ਜਿੰਦਾ ਸੀ ਜੋ ਤੜਫ ਰਹੇ ਸੀ, ਜਿਨ੍ਹਾਂ ਨੂੰ ਇਲਾਜ ਦੀ ਲੋੜ ਸੀ, ਤੇ ਉੱਥੇ ਫੌਜ ਨੇ ਉਹਨਾਂ ਨੂੰ ਸਾਈਡ 'ਤੇ ਲਿਜਾ ਕੇ ਗੋਲੀ ਮਾਰ ਕੇ ਤੇ ਸ਼ਹੀਦ ਕਰਤਾ ਤੇ ਫਿਰ ਡਾਕਟਰ ਨੂੰ ਕਿਹਾ ਵੀ ਹੁਣ ਇਹਨਾਂ ਦਾ ਪੋਸਟਮਾਰਟਮ ਕਰ ਦਿਓ। ਇਹ ਬੜੇ ਹੀ ਭਿਆਨਕ ਦ੍ਰਿਸ਼ ਹਨ। ਇੱਕ 2 ਜੂਨ ਨੂੰ ਤਰਨਤਾਰਨ ਸਾਹਿਬ ਤੋਂ ਇੱਕ ਪਰਿਵਾਰ ਦੇ 14 ਜੀਅ ਆਏ ਹੋਏ ਸਨ, ਜਿਨ੍ਹਾਂ ਨੇ ਕਿ 2 ਮਹੀਨੇ ਪਹਿਲਾਂ ਟਰੱਕ ਲਿਆ ਸੀ ਤੇ ਉਸ ਬੀਬੀ ਕੋਲ 2 ਮਹੀਨਿਆਂ ਦਾ ਬੱਚਾ ਸੀ, ਤਾਂ ਉਹ ਗੁਰੂ ਦਾ ਉੱਥੇ ਸ਼ੁਕਰਾਨਾ ਕਰਨ ਆਏ ਸਨ ਤੇ ਉਹ ਵੀ ਉੱਥੇ ਘੇਰ ਲਏ ਗਏ ਤੇ ਉਹਨਾਂ ਦੇ ਵਿੱਚੋਂ ਇੱਕ ਉਹ ਸਿੱਖ ਬੀਬੀ ਬਚੀ ਸੀ ਤੇ ਉਸ ਦੇ ਕੋਲ ਜਿਹੜਾ 2 ਮਹੀਨਿਆਂ ਦਾ ਬੱਚਾ ਸੀ ਉਸ ਨੂੰ ਵੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ। ਤਾਂ ਇਹ ਜਿੰਨੇ ਵੀ ਇਸ ਤਰ੍ਹਾਂ ਸ਼ਹੀਦ ਹੋਏ, ਜਿੰਨੇ ਵੀ 5000 ਦੇ ਕਰੀਬ ਜਿਹੜੀ ਸਿੱਖ ਸੰਗਤ ਸੀ ਉੱਥੇ ਫਸੀ ਹੋਈ ਸੀ, ਉਹ ਸਾਰਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਜਿਹੜਾ 200 ਜਿਹੜੇ ਸਿੰਘ ਸਨ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨਾਲ ਸਨ, ਤੇ ਉੱਧਰ 7000 ਜਿਹੜੀ ਆਰਮੀ ਸੀ ਉਹ ਜਿਹੜੀ ਦਰਬਾਰ ਸਾਹਿਬ ਦੇ ਲੱਗੀ ਹੋਈ ਸੀ, ਜੋ ਸੰਤਾਂ ਦੇ ਨਾਲ ਟਾਕਰਾ ਲੈ ਰਹੀ ਸੀ। ਤੇ 5 ਦਿਨ ਸੰਤਾਂ ਨੇ ਉਸ ਆਰਮੀ ਨੂੰ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ। ਤੇ ਅਖੀਰਲੇ ਦਿਨ ਜਦੋਂ ਉਹ ਵਾਰ-ਵਾਰ ਫੇਲ ਹੁੰਦੇ ਰਹੇ, ਜਿਹੜੇ ਕਿ ਕੇ ਐਸ ਬਰਾੜ ਕਹਿ ਰਿਹਾ ਸੀ ਵੀ 2 ਘੰਟਿਆਂ ਦਾ ਕੰਮ ਹੈ, ਉਹਨਾਂ ਨੂੰ 5 ਦਿਨ ਉਹਨਾਂ ਨੂੰ ਅੰਦਰ ਨਹੀਂ ਆਉਣ ਦਿੱਤਾ ਗਿਆ। ਤਾਂ ਪੰਜਵੇਂ ਦਿਨ ਜਦੋਂ ਉਹ ਹਰ ਪਾਸੋਂ ਫੇਲ ਹੋ ਗਏ ਤਾਂ ਫਿਰ ਉਹਨਾਂ ਨੇ ਬੇਹੋਸ਼ੀ ਦੇ ਗੋਲੇ ਸਿੱਟੇ। ਬੇਹੋਸ਼ੀ ਦੇ ਗੋਲੇ ਸਿੱਟਣ ਤੋਂ ਬਾਅਦ ਜਦੋਂ ਉੱਥੇ ਜਿਹੜੇ ਸਿੰਘ ਸੀ ਜਿਹੜੇ ਟਾਕਰਾ ਕਰ ਰਹੇ ਸਨ, ਤੇ ਜਨਰਲ ਸੁਬੇਗ ਸਿੰਘ ਜੀ ਦੀ ਅਗਵਾਈ ਹੇਠ ਫਿਰ ਉਹ ਜਦੋਂ ਬੇਹੋਸ਼ ਹੋਣ ਲੱਗ ਗਏ ਤਾਂ ਉਸ ਤੋਂ ਬਾਅਦ ਹੈ ਜਿਹੜੀ ਫੌਜ ਹੈ ਉਹ ਅੰਦਰ ਜਿਹੜੀ ਆਉਣ ਦੇ ਵਿੱਚ ਕਾਮਯਾਬ ਹੋਈ। ਪਹਿਲਾਂ ਕੋਈ ਵੀ ਫੌਜ ਕਾਮਯਾਬ ਨਹੀਂ ਹੋਈ। 3-4 ਵਾਰੀ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਨਾਲ ਦੀ ਨਾਲ ਪਤਾ ਨਹੀਂ ਕਿੱਥੋਂ ਕਿੱਥੋਂ ਗੋਲੀਆਂ ਆਉਂਦੀਆਂ ਸਨ ਤੇ ਉਹ ਉੱਥੇ ਹੀ ਲੰਬੇ ਪਾ ਦਿੱਤੇ ਜਾਂਦੇ ਸਨ। ਤਾਂ ਇਹ ਬੜੀ ਬਹਾਦਰੀ ਵਾਲੀ ਜੰਗ ਸੀ ਜੋ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਵੱਲੋਂ ਕੀਤੀ ਗਈ। ਬੜੀ ਦਲੇਰੀ ਨਾਲ ਉਹਨਾਂ ਨੇ ਟਾਕਰਾ ਕੀਤਾ। ਤੇ ਲੇਖਕ ਏ ਆਰ ਦਰਸ਼ੀ ਜੀ ਕਹਿੰਦੇ ਹਨ ਕਿ ਸੱਚਮੁੱਚ ਉਹ ਜਿਹੜਾ ਸਮਾਂ ਸੀ ਉਹ ਸਿੱਖ ਕੌਮ ਨੂੰ ਖਤਮ ਕਰਨ ਦਾ ਸਮਾਂ ਸੀ, ਜੋ ਸਰਕਾਰ ਨੇ ਉਹ ਨੀਤੀ ਅਪਣਾਈ ਹੋਈ ਸੀ। ਤੇ ਸਭ ਤੋਂ ਜਿਹੜਾ ਕੱਟੜ ਹੈ, ਬੁੱਚੜ ਹੈ, ਉਹ ਜਨਰਲ ਕੇ ਐਸ ਬਰਾੜ ਦੀ ਭੂਮਿਕਾ ਨਿਭਾਈ ਹੈ ਉਸਨੇ, ਜੋ ਸਿੱਖ ਵਿਰੋਧੀ ਰਿਹਾ ਹੈ, ਸਿੱਖ ਹੋ ਕੇ ਸਿੱਖ ਵਿਰੋਧੀ ਰਿਹਾ ਹੈ। ਤਾਂ ਇਹ ਜਦੋਂ ਕਿਤਾਬਾਂ ਖੁੱਲ੍ਹਦੀਆਂ ਹਨ, ਜਿਨ੍ਹਾਂ ਨੇ ਆਪ ਉਸ ਸਮੇਂ ਇਹ ਦੇਖਿਆ ਤੇ ਉਸ ਸਮੇਂ ਦੇ ਮੀਡੀਆ ਨੇ ਸਭ ਤੋਂ ਗਲਤ ਭੂਮਿਕਾ ਨਿਭਾਈ ਕਿ ਫੌਜ ਨੇ ਉੱਥੇ ਕੋਈ ਹਮਲਾ ਨਹੀਂ ਕੀਤਾ, ਕੁਛ ਨਹੀਂ ਕੀਤਾ। ਪਰ ਲੇਖਕ ਏ ਆਰ ਦਰਸ਼ੀ ਜੀ ਆਪ ਲਿਖਦੇ ਹਨ ਕਿ ਕਹਿੰਦੇ ਮੈਂ ਕੁਝ ਜਦੋਂ 17 ਜੂਨ ਨੂੰ ਮੈਂ ਉੱਥੇ ਦਰਬਾਰ ਸਾਹਿਬ ਦੇ ਵਿੱਚ ਗਿਆ ਤਾਂ ਕਹਿੰਦੇ 250 ਦੇ ਲਗਭਗ ਜਿਹੜੇ ਗੋਲੀਆਂ ਦੇ ਨਿਸ਼ਾਨ ਮੈਂ ਆਪ ਗਿਣੇ ਦਰਬਾਰ ਸਾਹਿਬ ਦੇ ਅੰਦਰ। ਤਾਂ ਇਹ ਜਿਹੜਾ ਹੈ ਉਸ ਸਮੇਂ ਮੀਡੀਆ ਨੇ ਬਹੁਤ ਹੀ ਗਲਤ ਜਿਹੜਾ ਹੈ ਬਿਆਨ ਕੀਤਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ, ਤੇ ਲੋਕਾਂ ਅੰਦਰ ਸੰਤ ਜਰਨੈਲ ਸਿੰਘ ਜੀ ਵਿਰੁੱਧ ਹੈ ਜਿਹੜੀ ਉਹ ਦਹਿਸ਼ਤ ਫੈਲਾਈ। ਤੇ ਇਹ ਵੀ ਉਸ ਸਮੇਂ ਦੱਸਿਆ ਗਿਆ ਏ ਆਰ ਦਰਸ਼ੀ ਵੱਲੋਂ ਜੀ ਕਿ ਜਦੋਂ ਉੱਥੇ ਕਰਫਿਊ ਲਾ ਦਿੱਤਾ ਗਿਆ ਤਾਂ ਗੁਰਦਾਸਪੁਰ ਤੋਂ ਲਗਭਗ ਜਿਹੜੀ ਹੈ 20,000 ਜਿਹੜੀ ਸੰਗਤ ਹੈ ਉਹ ਦਰਬਾਰ ਸਾਹਿਬ ਆਉਣਾ ਚਾਹੁੰਦੀ ਸੀ, ਜਿਹੜੇ ਕਿ ਆਪਣੇ ਸਿੱਖਾਂ ਨੂੰ ਬਚਾਉਣ ਦੇ ਲਈ, ਦਰਬਾਰ ਸਾਹਿਬ ਨੂੰ ਬਚਾਉਣ ਦੇ ਲਈ। ਤੇ ਇੱਧਰ ਹਰੀਕੇ ਪੱਤਣ ਵੱਲੋਂ 50,000, ਪਰ ਸਰਕਾਰ ਵੱਲੋਂ ਸਾਰੇ ਜਿਹੜੇ ਬਾਰਡਰ ਹੈ ਹਿਮਾਚਲ ਦੇ ਗੰਗਾ ਨਗਰ ਤੋਂ punjab ਦੇ ਜਿੰਨੇ ਵੀ ਬਾਰਡਰ ਹਨ ਉਹ ਸਾਰੇ ਸੀਲ ਕਰ ਦਿੱਤੇ ਗਏ ਸਨ ਤੇ ਹੈਲੀਕਾਪਟਰ ਦੇ ਨਾਲ ਨਿਗਾਹ ਰੱਖੀ ਜਾ ਰਹੀ ਸੀ। ਤੇ ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਵੀ 20,000 ਜਿਹੜੀ ਸੰਗਤ ਹੈ ਉਹ ਗੁਰਦਾਸਪੁਰ ਵੱਲੋਂ ਤੇ 50,000 ਦੇ ਲਗਭਗ ਜਿਹੜੀ ਸੰਗਤ ਹੈ ਜਿਹੜੀ ਉਹ ਤਰਨਤਾਰਨ ਸਾਹਿਬ ਜੀ ਦੇ ਵੱਲੋਂ, ਇੱਧਰ ਫਿਰੋਜ਼ਪੁਰ ਸਾਈਡ ਦੇ ਵੱਲੋਂ ਵੀ 20-25 ਹਜ਼ਾਰ ਦੇ ਕਰੀਬ ਜਿਹੜੀ ਸੰਗਤ ਹੈ ਉਹ ਅੰਮ੍ਰਿਤਸਰ ਪਹੁੰਚ ਰਹੀ ਹੈ। ਤਾਂ ਉਹਨਾਂ ਨੇ ਪਹਿਲਾਂ ਹੀ ਉੱਥੇ ਟੈਂਕ ਤਾਇਨਾਤ ਕਰਕੇ ਗੋਲੀਆਂ ਦੀ ਬੁਛਾੜ ਕੀਤੀ ਤੇ ਸਾਰੀ ਸੰਗਤ ਨੂੰ ਉੱਥੋਂ ਖਦੇੜ ਦਿੱਤਾ। ਤਾਂ ਇਹ ਬੜਾ ਭਿਆਨਕ ਦ੍ਰਿਸ਼ ਜਿਹੜਾ ਹੈ ਉਸ ਸਮੇਂ ਸਰਕਾਰ ਵੱਲੋਂ ਬਣਾਇਆ ਗਿਆ। ਸਿੱਖ ਕੌਮ ਨੂੰ ਖਤਮ ਕਰਨ ਦਾ ਸਭ ਤੋਂ ਵੱਡਾ ਜਿਹੜਾ ਟਾਰਗੇਟ ਸੀ ਉਹ ਸਰਕਾਰ ਦਾ ਸੀ ਉਸ ਸਮੇਂ।
ਤਾਂ ਉਸ ਸਮੇਂ ਜੋ ਸਰਕਾਰ ਨੇ ਕੀਤਾ, ਉਹ ਬਹੁਤ ਹੀ ਨਿੰਦਣਯੋਗ ਤੇ ਘਟੀਆ ਕਹਿ ਸਕਦੇ ਹਾਂ ਆਪਾਂ ਸੋਚ ਵਾਲੀ ਸਰਕਾਰ ਸੀ। ਤੇ ਮੈਂ ਇੱਕ ਵਾਰ ਫਿਰ ਜਿੰਨੇ ਵੀ ਉੱਥੇ 1984 ਘੱਲੂਘਾਰਾ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਨਾਲ ਜੋ ਸ਼ਹੀਦ ਹੋਏ, ਉਹਨਾਂ ਨੂੰ ਮੈਂ ਕੋਟ ਕੋਟ ਪ੍ਰਣਾਮ ਕਰਦਾ ਹਾਂ। ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ।